ਸ਼ਲੋਕ ਮਹਲਾ ਪਹਿਲਾ। ਭੈ ਵਿੱਚ ਪਵਨ ਵਹੈ ਸਤਵਾਉ, ਭੈ ਵਿੱਚ ਤਲੇ ਲਖ ਦਰਿਆ। ਭੈ ਵਿੱਚ ਅਗਨ ਕੱਢੇ ਬੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ ਕੋ ਕਰੋੜੀ ਚਲਤ ਅਨੰਤ, ਭੈ ਵਿੱਚ ਸਤਿਗੁਰ ਨਾਥ, ਭੈ ਵਿੱਚ ਅਡਾਣੇ ਆਕਾਸ, ਭੈ ਵਿੱਚ ਜੋੜ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ। ਸਗਲਿਆ ਭਾਉ ਲਿਖਿਆ ਲੇਖ, ਨਾਨਕ ਨਿਰਭਉ ਨਿਰੰਕਾਰ। ਮਹਲਾ।
ਨਾਨਕ ਨਿਰਭਉ ਨਿਰੰਕਾਰ ਹੋ ਜੇਤੇ ਰਾਮ ਰਵਾਜ।
ਹਾਂ, ਇੱਕ ਪਹਿਲਾਂ ਪੰਜਾ ਸਾਹਿਬ ਆਇਆ ਨਾ।
ਕੀਤੀਆਂ ਤਮ ਕਹਾਣੀਆਂ ਕੇਤੇ ਮੇਤੀਆਂ ਕੇਤੇ ਨਰਕ ਹੈ ਮੁਝਤੇ ਧਰਮ ਪੂਰੈ ਕਾਰ। ਬਾਜਾਰੀ ਬਾਜ਼ਾਰ ਮਹਿ ਆਏ ਕਰਹਿ ਬਾਜ਼ਾਰ। ਗਾਵਹਿ ਰਾਜੇ ਰਾਣੀਆਂ ਬੋਲਹਿ ਆਪ ਲੱਖ ਕਟਿਆਂ ਕੇ ਉਜਰੇ ਲੱਖ ਕਟਿਆਂ ਕੇ ਹਾਂ, ਜਿਤਨ ਪਾਈਐ ਨਾਨਕਾ ਸੇ ਤਨ ਹੋਵੈ ਸ਼ਾਨ।
ਬ੍ਰਾਹਮਣ ਨੇ ਦਾ ਆਇਆ ਨਹੀਂ।
ਗਿਆਨ ਨਾ ਕਰਨੇ ਟੁੱਟੀਐ ਕਥਨਾ ਕਰਨਾ ਸਾਜ। ਕਰਨ ਮਿਲੈ ਤਾ ਪਾਈਐ ਹੋਰ ਹੁਕਮਤ ਹੁਕਮ ਗਵਾਰ ਪੌੜੀ ਨਦਰ ਜਗ ਆਪਣੇ। ਤਾ ਨਦਰੀ ਸਤਿਗੁਰ ਪਾਏ ਜੇ ਬੁੱਧ ਜਨ ਭਰਮਿਆ। ਤਾਂ ਸਤਿਗੁਰ ਸ਼ਬਦ ਸੁਣਾਇਆ, ਸਤਿਗੁਰ ਨੇ ਵਰਤਾ ਸਤਿਗੁਰ ਨਹੀਂ ਸਭ ਸੁਣਿਓ ਲੋਕ ਸਵਾਇਆ, ਸਤਿਗੁਰ ਮਿਲੇ ਸੱਚ ਪਾਇਆ। ਜਿਨੇ ਵਿੱਚ ਹਾਂ ਆਪ ਸਵਾਇਆ, ਜਿਨ ਸੱਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ।
ਆਇਆ।
ਤਾਂ ਹੁਣ ਕਿੱਥੇ ਜੀ ਹੁਣ?
ਆਸਾ
ਫੋਟੋ ਖਿੱਚੋ, ਫੋਟੋ।
ਸਜਣ ਗੰਗਾ ਰਾਮ ਨਾਲੇ, ਕੰਚਨ ਕਾਇਆ ਕੋਟ ਗੜ, ਬਿਰਦ ਹਰ ਹਰ ਸੁਲਾ, ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਤਨ ਪਿਤਾ, ਤੁਰ ਭਾਗ ਵੰਡੇ ਹਾਰ
ਗੱਡੀ ਜਾਂਦੀ ਵਿੱਚੋਂ।
ਨਾਨਕ ਰਸ ਪੁਕਾਰਾ ਸਚ ਕਰ ਸੁਦਾ।
ਆਹੋ। ਆ ਹੁਣ ਉਦਾਂ ਫਰਕ ਪੈ ਜਾਂਦਾ ਫਿਰ, ਜ਼ਿਆਦਾ ਜਨਤਾ ਹਨਾ, ਜ਼ਿਆਦਾ ਹੋ ਜਾਂਦੀ।
ਘੜੀਆਂ ਸਭੇ ਗੋਪੀਆਂ।
ਗਹਿਣੇ ਪਾਣ ਪਾਣੀ ਬਸੰਤਰ ਕੰਤ ਜਗਤਾਰ।
ਹੂੰ।
ਸਗਲੀ ਧਰਤੀ ਮਾਤ ਤਨ ਬਰਤਨ ਗਾਲ, ਨਾਨਕ ਮੂਰਤੈ ਗਿਆਨ ਵਿਹੂਣੇ ਖਾਇ ਗਿਆ ਜਮ ਕਾ ਮਹਲਾ ਪਹਿਲਾ।
ਹੈ ਇੱਧਰ ਖੜਾ, ਉਹ ਉੱਥੇ ਪਰੇ ਪਰੇ ਜਾੜ, ਉਹ ਉੱਥੇ ਦਰਬਾਰ ਕੋਲ।
ਵਾਇਨ ਚੇਲੇ ਨਚਨ ਗੁਰ ਪੈ ਹਿਲਾਇਨ ਤੇਰੇ ਸਿਰ। ਉੱਡ ਡਰਾਵਾ ਝਾਟੈ ਪਾਏ ਵੇਖੈ ਲੋਕ ਹੱਸੈ ਕਰ ਜਾਏ। ਰੋਟੀਆਂ ਕਾਰਨ ਪੂਰੇ ਤਾਰ ਆਪ ਪਛਾਣੇ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ ਗਾਵਨ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਚਨਾਮ ਜਾਂ ਕਾ ਕੀਆ ਸਗਲ ਜਹਾਨ। ਦੇਵ ਦੇਵੈ ਕਰਮ ਚੜਾਓ, ਜਿਨੀ ਰਹਿਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਕੋਲੋਂ ਚਰਖਾ ਚੱਕੀ ਚੱਕ ਥਲ ਬਾਰੋਂ ਲੈ ਬੋਤਲਾਂ। ਲਾਟੂ ਮਾਧਾਈਆਂ ਕਹਾ ਪੱਕੀ ਪਾਉਂਦਿਆਂ ਲੈਣਾ ਸਾਹ। ਸੂਐ ਚਾੜ ਪਵਾਈਐ ਜਨ ਨਾਨਕ ਪਾਉਂਦਿਆਂ ਗਣਤ ਨੰਦ। ਬੰਦਰ ਮਤ ਭਵਾਏ ਸੋਏ ਪੈ ਕਿਤ ਨਚੈ ਸਭ ਕੋਏ। ਨੱਚ ਨੱਚ ਹਸੈ ਚਲੈ ਕੇ ਰੋਏ। ਨਾ ਜਾਈ ਨੱਚਨ।
ਬਹੁਤ ਵਿਕਾਸ ਹੋਇਆ ਹੁਣ ਉਹ ਤੋਂ ਬਾਅਦ। ਦੋ।